ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਮਨੀਸ਼ ਆਪਣੀ ਪਤਨੀ ਆਰਤੀ ਨੂੰ ਸਿਰਫ ਡਰਾਉਣ ਦੇ ਲਈ ਤਲਾਕ ਦੇ ਪੇਪਰ ਲੈ ਕੇ ਆਇਆ ਸੀ। ਉਸ ਨੂੰ ਲੱਗਿਆ ਕਿ ਤਲਾਕ ਦਾ ਨਾਮ ਸੁਣਦੇ ਹੀ ਆਰਤੀ ਉਸ ਦੇ ਪੈਰਾਂ ਵਿੱਚ ਡਿੱਗ ਜਾਵੇਗੀ, ਰੋਏਗੀ, ਗਿੜਗਿੜਾਊਗੀ ਅਤੇ ਉਸ ਦੀ ਹਰ ਗੱਲ ਮੰਨ ਲਵੇਗੀ। ਪਰ ਹੋਇਆ ਇਸ ਦੇ ਉਲਟ। ਆਰਤੀ ਨੇ ਬਿਨਾਂ ਕੋਈ ਸਵਾਲ ਪੁੱਛੇ, ਬਿਨਾਂ ਕੋਈ ਹੰਝੂ ਵਹਾਏ ਤਲਾਕ ਦੇ ਕਾਗਜ਼ ਚੁੱਕੇ, ਪੈੱਨ ਲਿਆ ਤੇ ਇੱਕ ਹੀ ਮਿੰਟ ਵਿੱਚ ਸਾਈਨ ਕਰ ਦਿੱਤੇ। ਮਨੀਸ਼ ਕੰਬ ਗਿਆ। ਉਸ ਨੂੰ ਲੱਗਿਆ ਕਿ ਇਹ ਸ਼ਾਇਦ ਇਹ ਇੱਕ ਡਰਾਮਾ ਹੋਵੇਗਾ। ਪਰ ਆਰਤੀ ਨੇ ਡਰਾਮਾ ਨਹੀਂ ਕੀਤਾ ਸੀ। ਕਿਸੇ ਤਰ੍ਹਾਂ ਦਾ ਵਿਰੋਧ ਨਹੀਂ, ਕੋਈ ਰੁੱਸਣਾ ਨਹੀਂ, ਅਸੀਂ ਫਿਰ ਤੋਂ ਕੋਸ਼ਿਸ਼ ਕਰਾਂਗੇ ਵਾਲੀ ਕੋਈ ਗੱਲ ਹੀ ਨਹੀਂ ਸੀ। ਬਸ ਇੱਕ ਸਾਈਨ ਅਤੇ ਰਿਸ਼ਤਾ ਖ਼ਤਮ। ਮਨੀਸ਼ ਦੀਆਂ ਉਮੀਦਾਂ ਟੁੱਟ ਚੁੱਕੀਆਂ ਸੀ। ਉਹ ਘਰ ਤੋਂ ਬਾਹਰ ਨਿਕਲ ਆਇਆ। ਦਿਮਾਗ ਵਿੱਚ ਸਿਰਫ਼ ਇੱਕ ਹੀ ਸਵਾਲ ਘੁੰਮ ਰਿਹਾ ਸੀ, ਇਹ ਕੀ ਕਰ ਦਿੱਤਾ ਆਰਤੀ ਨੇ? ਮਨੀਸ਼ ਸ਼ੁਰੂ ਤੋਂ ਹੀ ਥੋੜ੍ਹਾ ਹੰਕਾਰੀ ਸੀ। ਨੌਕਰੀ ਠੀਕ-ਠਾਕ ਸੀ। ਪਰਿਵਾਰ ਵਿੱਚ ਉਹੀ ਇੱਕ ਕਮਾਉਣ ਵਾਲਾ ਮੁੰਡਾ ਸੀ, ਤਾਂ ਘਰ ਦੀ ਹਰ ਗੱਲ ਵਿੱਚ ਉਸਦੀ ਹੀ ਚੱਲਦੀ ਸੀ। ਆਰਤੀ ਨਾਲ ਵਿਆਹ ਵੀ ਉਸਨੇ ਆਪਣੀ ਪਸੰਦ ਨਾਲ ਹੀ ਕੀਤਾ ਸੀ। ਪਰ ਵਿਆਹ ਤੋਂ ਬਾਅਦ ਉਸਦੀਆਂ ਉਹ ਪੁਰਾਣੀਆਂ ਆਦਤਾਂ ਵਾਪਸ ਆ ਗਈਆਂ। ਹਰ ਗੱਲ ਵਿੱਚ ਟੰਗ ਅੜਾਉਣਾ, ਹਰ ਗਲਤੀ ਦਾ ਠੀਕਰਾ ਆਪਣੀ ਪਤਨੀ ਦੇ ਸਿਰ 'ਤੇ ਮੜ੍ਹ ਦੇਣਾ ਅਤੇ ਸਭ ਤੋਂ ਵੱਡੀ ਗੱਲ ਕਿ ਗੱਲ-ਗੱਲ 'ਤੇ ਤਲਾਕ ਦੀ ਧਮਕੀ ਦੇਣਾ। ਆਰਤੀ ਹਰ ਵਾਰ ਚੁੱਪ ਰਹਿ ਜਾਂਦੀ। ਉਸ ਨੂੰ ਲੱਗਦਾ ਸੀ ਕਿ ਸ਼ਾਇਦ ਮਨੀਸ਼ ਸਮੇਂ ਦੇ ਨਾਲ ਬਦਲ ਜਾਵੇਗਾ, ਸ਼ਾਇਦ ਉਸਦੇ ਪਿਆਰ ਨੂੰ ਸਮਝੇਗਾ। ਪਰ ਮਨੀਸ਼ ਨਹੀਂ ਬਦਲਿਆ। ਇੱਕ ਵਾਰ ਆਰਤੀ ਦੀ ਸਹੇਲੀ ਦਾ ਵਿਆਹ ਸੀ। ਆਰਤੀ ਨੇ ਬਹੁਤ ਹੀ ਖੁਸ਼ੀ ਨਾਲ ਇੱਕ ਪੁਰਾਣੀ ਸਾੜੀ ਕੱਢੀ ਅਤੇ ਤਿਆਰ ਹੋਣ ਲੱਗੀ। ਮਨੀਸ਼ ਕਮਰੇ ਵਿੱਚ ਆਇਆ ਤੇ ਹੱਸਦੇ ਹੋਏ, ਮਜ਼ਾਕ ਉਡਾਉਂਦੇ ਹੋਏ ਬੋਲਿਆ, "ਇਹ ਕੀ ਤਮਾਸ਼ਾ ਲਗਾ ਰੱਖਿਆ ਹੈ? ਘਰ ਦੇ ਸਾਰੇ ਕੰਮ ਕਰਨ ਵਾਲੇ ਪਏ ਨੇ ਤੇ ਤੈਨੂੰ ਸਜਣ ਦੀ ਸੂਝ ਰਹੀ ਹੈ। ਮੇਰੀ ਆਗਿਆ ਤੋਂ ਬਿਨਾਂ ਤੂੰ ਕਿਤੇ ਨਹੀਂ ਜਾਵੇਂਗੀ।" ਆਰਤੀ ਨੇ ਹੌਲੀ ਜਿਹੇ ਕਿਹਾ, "ਮਨੀਸ਼, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ।" ਮਨੀਸ਼ ਨੇ ਗੁੱਸੇ ਨਾਲ ਅਲਮਾਰੀ ਵਿੱਚੋਂ ਸਾੜੀ ਖਿੱਚੀ ਅਤੇ ਜ਼ਮੀਨ 'ਤੇ ਸੁੱਟ ਦਿੱਤੀ ਤੇ ਕਿਹਾ, "ਤੇਰੀ ਹੈਸੀਅਤ ਸਿਰਫ਼ ਇਸ ਘਰ ਤੱਕ ਹੈ। ਬਾਹਰ ਆਪਣੀ ਪਹਿਚਾਣ ਬਣਾਉਣ ਦੀ ਕੋਸ਼ਿਸ਼ ਨਾ ਕਰ।" ਉਸ ਦਿਨ ਆਰਤੀ ਘੰਟਿਆਂ ਬੱਧੀ ਫਰਸ਼ 'ਤੇ ਬੈਠੀ ਉਸ ਸਾੜੀ ਨੂੰ ਦੇਖਦੀ ਰਹੀ। ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਬਲਕਿ ਇੱਕ ਠੰਡੀ ਖਾਮੋਸ਼ੀ ਸੀ। ਦਿਨ ਲੰਘਦੇ ਗਏ, ਰਿਸ਼ਤਾ ਕਮਜ਼ੋਰ ਹੁੰਦਾ ਗਿਆ। ਆਰਤੀ ਦੇ ਪਿਤਾ ਦੀ ਸਿਹਤ ਖ਼ਰਾਬ ਸੀ। ਉਹ ਉਹਨਾਂ ਨੂੰ ਮਿਲਣ ਜਾਣਾ ਚਾਹੁੰਦੀ ਸੀ।
ਮਨੀਸ਼ ਨੇ ਸਾਫ਼ ਮਨ੍ਹਾ ਕਰ ਦਿੱਤਾ, ਕਿਉਂਕਿ ਉਸ ਸ਼ਾਮ ਉਸ ਦੇ ਦੋਸਤਾਂ ਦੀ ਪਾਰਟੀ ਸੀ ਅਤੇ ਉਹ ਚਾਹੁੰਦਾ ਸੀ ਕਿ ਆਰਤੀ ਖਾਣਾ ਬਣਾਵੇ। ਜਦੋਂ ਆਰਤੀ ਨੇ ਜ਼ਿੱਦ ਕੀਤੀ ਤਾਂ ਮਨੀਸ਼ ਨੇ ਉਸ ਨੂੰ ਸਭ ਦੇ ਸਾਹਮਣੇ ਝਿੜਕਦੇ ਹੋਏ ਕਿਹਾ, "ਜੇ ਅੱਜ ਇਸ ਘਰ ਦੀ ਦਹਿਲੀਜ਼ ਪਾਰ ਕੀਤੀ ਤਾਂ ਵਾਪਸ ਨਾ ਆਈਂ। ਯਾਦ ਰੱਖਣਾ, ਤੂੰ ਜੋ ਰੋਟੀ ਖਾਧੀ ਹੈ, ਉਹ ਮੇਰੇ ਕਰਕੇ ਹੈ।" ਆਰਤੀ ਉਸ ਰਾਤ ਆਪਣੇ ਬਿਮਾਰ ਪਿਤਾ ਨੂੰ ਮਿਲਣ ਨਾ ਜਾ ਸਕੀ, ਪਰ ਉਸ ਰਾਤ ਉਸਨੇ ਆਪਣੀ ਭੁੱਖ ਅਤੇ ਮਨੀਸ਼ ਦਾ ਮੋਹ ਦੋਨੋਂ ਹੀ ਤਿਆਗ ਦਿੱਤੇ। ਉਸ ਰਾਤ ਬਹੁਤ ਛੋਟਾ ਝਗੜਾ ਸੀ, ਪਰ ਮਨੀਸ਼ ਦਾ ਗੁੱਸਾ ਬਹੁਤ ਵੱਡਾ। ਆਰਤੀ ਨੇ ਸਿਰਫ਼ ਇੰਨਾ ਹੀ ਕਿਹਾ ਸੀ ਕਿ ਮਨੀਸ਼, ਅੱਜ ਘਰ ਦੇਰ ਨਾਲ ਨਾ ਆਉਣਾ, ਮੰਮੀ ਦੇ ਟੈਸਟ ਹੋਣੇ ਹਨ। ਬੱਸ ਮਨੀਸ਼ ਭੜਕ ਗਿਆ। ਉਸ ਨੂੰ ਲੱਗਿਆ ਕਿ ਉਸ ਨੂੰ ਕੋਈ ਕੰਟਰੋਲ ਕਰ ਰਿਹਾ ਹੈ। ਉਹ ਚਿੱਲਾਇਆ, "ਤੂੰ ਮੇਰੇ 'ਤੇ ਹੁਕਮ ਚਲਾਉਣਾ ਬੰਦ ਕਰ। ਮੈਂ ਜਿਹੋ ਜਿਹਾ ਹਾਂ, ਉਹੋ ਹੀ ਰਹਾਂਗਾ।" ਆਰਤੀ ਚੁੱਪ ਹੋ ਗਈ ਤੇ ਉਦੋਂ ਹੀ ਮਨੀਸ਼ ਨੇ ਗੁੱਸੇ ਨਾਲ ਕਿਹਾ, "ਠੀਕ ਹੈ। ਜੇ ਮੇਰੇ ਤੋਂ ਇੰਨੀ ਹੀ ਸਮੱਸਿਆ ਹੈ ਤਾਂ ਤਲਾਕ ਲੈ ਲਵੋ।" ਤੇ ਉਹ ਅਗਲੇ ਦਿਨ ਚੁੱਪਚਾਪ ਸੱਚਮੁੱਚ ਤਲਾਕ ਦੇ ਪੇਪਰ ਲੈ ਆਇਆ। ਆਰਤੀ ਨੇ ਪੇਪਰ ਦੇਖੇ। ਉਹ ਇੱਕ ਪਲ ਲਈ ਵੀ ਨਾ ਰੋਈ, ਬੱਸ ਸ਼ਾਂਤ ਆਵਾਜ਼ ਵਿੱਚ ਕਿਹਾ, "ਮਨੀਸ਼, ਸ਼ਾਇਦ ਇਹੀ ਠੀਕ ਹੈ।" ਤੇ ਉਸਨੇ ਪੇਪਰ ਸਾਈਨ ਕਰ ਦਿੱਤੇ। ਮਨੀਸ਼ ਦੇ ਕੋਲ ਕਹਿਣ ਵਾਸਤੇ ਕੁਝ ਵੀ ਨਹੀਂ ਸੀ। ਉਹ ਘਰ ਤੋਂ ਨਿਕਲ ਗਿਆ, ਪਰ ਉਸਦੇ ਮਨ ਵਿੱਚ ਹਲਚਲ ਮਚ ਗਈ ਸੀ, ਕੀ ਆਰਤੀ ਮੈਨੂੰ ਕਦੇ ਪਿਆਰ ਨਹੀਂ ਕਰਦੀ ਸੀ? ਇੰਨੀ ਜਲਦੀ ਉਸਨੇ ਪੇਪਰ ਕਿਵੇਂ ਸਾਈਨ ਕਰ ਦਿੱਤੇ? ਉਸ ਰਾਤ ਉਹ ਸੌਂ ਨਾ ਸਕਿਆ। ਤਲਾਕ ਦਾ ਕੇਸ ਪੂਰਾ ਹੋਇਆ। ਕੋਰਟ ਨੇ ਆਦੇਸ਼ ਦਿੱਤਾ ਕਿ ਮਨੀਸ਼ ਨੂੰ ਆਰਤੀ ਨੂੰ ਹਰ ਮਹੀਨੇ ਗੁਜ਼ਾਰਾ ਭੱਤਾ ਦੇਣਾ ਹੋਵੇਗਾ। ਮਨੀਸ਼ ਨੂੰ ਲੱਗਿਆ, ਠੀਕ ਹੈ, ਦੇ ਦੇਵਾਂਗਾ। ਘੱਟ ਤੋਂ ਘੱਟ ਉਹ ਇਕੱਲੀ ਹੈ ਤਾਂ ਕਿਵੇਂ ਜੀ ਪਾਵੇਗੀ? ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਕਿਸ ਚੀਜ਼ ਨੇ ਉਸ ਦੀ ਕਿਸਮਤ ਪਲਟਣੀ ਹੈ। ਦਿਨ ਮਹੀਨੇ ਬੀਤਦੇ ਗਏ। ਇੱਕ ਸਵੇਰ ਮਨੀਸ਼ ਪਹਿਲੀ ਵਾਰ ਆਰਤੀ ਦੇ ਨਵੇਂ ਪਤੇ 'ਤੇ ਗਿਆ। ਇੱਕ ਛੋਟੀ ਫਾਈਲ ਵਿੱਚ ਪੈਸੇ ਰੱਖ ਕੇ ਪਹੁੰਚਿਆ। ਉਸ ਨੂੰ ਲੱਗਿਆ ਕਿ ਆਰਤੀ ਸ਼ਾਇਦ ਕਿਸੇ ਕਿਰਾਏ ਦੇ ਮਕਾਨ ਵਿੱਚ ਇੱਕ ਕਮਰੇ ਵਾਲੇ ਘਰ ਵਿੱਚ ਰਹਿ ਰਹੀ ਹੋਵੇਗੀ, ਜਿਵੇਂ ਸਧਾਰਨ ਤਲਾਕਸ਼ੁਦਾ ਔਰਤਾਂ ਰਹਿੰਦੀਆਂ ਹਨ। ਪਰ ਜਦੋਂ ਹੀ ਮਨੀਸ਼ ਉਸ ਸੁਸਾਇਟੀ ਦੇ ਗੇਟ 'ਤੇ ਪਹੁੰਚਿਆ, ਉਸ ਦੀਆਂ ਅੱਖਾਂ ਫਟੀਆਂ ਹੀ ਰਹਿ ਗਈਆਂ। ਸਾਹਮਣੇ ਇੱਕ ਬਹੁਤ ਵੱਡੀ ਸੁਸਾਇਟੀ ਸੀ, ਜਿੱਥੇ ਸਿਰਫ਼ ਨੌਕਰੀ, ਵੱਡੀਆਂ ਕਾਰਾਂ ਵਾਲੇ ਅਤੇ ਵੱਡੇ ਲੋਕ ਰਹਿੰਦੇ ਸੀ। ਮਨੀਸ਼ ਨੂੰ ਲੱਗਿਆ, ਸ਼ਾਇਦ ਮੈਂ ਗਲਤ ਐਡਰੈੱਸ 'ਤੇ ਆ ਗਿਆ ਹਾਂ। ਪਰ ਸਿਕਿਉਰਿਟੀ ਗਾਰਡ ਨੇ ਨਾਮ ਦੇਖਿਆ ਅਤੇ ਕਿਹਾ, "ਮੈਡਮ ਫਲੈਟ ਨੰਬਰ ਇੱਕ ਸੌ ਬਾਰਾਂ ਵਿੱਚ ਰਹਿੰਦੇ ਨੇ।" ਮਨੀਸ਼ ਹੈਰਾਨੀ ਭਰੀਆਂ ਅੱਖਾਂ ਨਾਲ ਆਰਤੀ ਦੇ ਫਲੈਟ ਦੇ ਸਾਹਮਣੇ ਖੜ੍ਹਾ ਸੀ। ਆਰਤੀ ਨੇ ਦਰਵਾਜ਼ਾ ਖੋਲ੍ਹਿਆ। ਉਸ ਦੇ ਚਿਹਰੇ 'ਤੇ ਅਜੀਬ ਜਿਹੀ ਰੌਣਕ ਸੀ, ਅੱਖਾਂ ਵਿੱਚ ਆਤਮ-ਵਿਸ਼ਵਾਸ ਤੇ ਬੁੱਲ੍ਹਾਂ 'ਤੇ ਹਲਕੀ ਮੁਸਕਾਨ। ਕਮਰੇ ਦੇ ਚਾਰੋਂ ਪਾਸੇ ਸਾਫ਼-ਸਫ਼ਾਈ, ਸਲੀਕੇ ਨਾਲ ਸਜਿਆ ਘਰ ਤੇ ਮਹਿੰਗੀਆਂ ਚੀਜ਼ਾਂ ਨਾਲ ਭਰਿਆ ਹੋਇਆ। ਇਹ ਸਾਰਾ ਕੁਝ ਦੇਖ ਕੇ ਮਨੀਸ਼ ਦੀ ਹਾਲਤ ਖ਼ਰਾਬ ਹੋ ਗਈ।
ਅਟਕਦੇ ਹੋਏ ਬੋਲਿਆ, "ਆਰਤੀ, ਤੂੰ ਇੱਥੇ?" ਆਰਤੀ ਨੇ ਸ਼ਾਂਤ ਹੋ ਕੇ ਜਵਾਬ ਦਿੱਤਾ, "ਹਾਂ ਮਨੀਸ਼, ਮੈਂ ਇੱਥੇ ਰਹਿੰਦੀ ਹਾਂ। ਅੰਦਰ ਆਓ।" ਮਨੀਸ਼ ਅੰਦਰ ਗਿਆ ਅਤੇ ਪੁੱਛ ਬੈਠਿਆ, "ਇਹ ਸਾਰਾ ਕੁਝ ਤੂੰ ਹਾਸਲ ਕੀਤਾ ਹੈ?" ਆਰਤੀ ਬੋਲੀ, "ਜਦੋਂ ਅਸੀਂ ਨਾਲ ਸੀ, ਮੈਂ ਨੌਕਰੀ ਕਰਨਾ ਚਾਹੁੰਦੀ ਸੀ। ਪਰ ਤੂੰ ਕਿਹਾ, ਮੇਰੀ ਪਤਨੀ ਨੂੰ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ। ਤੈਨੂੰ ਯਾਦ ਹੈ?" ਮਨੀਸ਼ ਨੇ ਕਿਹਾ, "ਹਾਂ।" ਪਰ ਆਰਤੀ ਨੇ ਆਪਣੀ ਗੱਲ ਜਾਰੀ ਰੱਖੀ, "ਤਲਾਕ ਤੋਂ ਬਾਅਦ ਮੈਂ ਉੱਥੇ ਹੀ ਸ਼ੁਰੂ ਕੀਤਾ ਜਿੱਥੇ ਵਿਆਹ ਤੋਂ ਬਾਅਦ ਰੁਕੀ ਸੀ। ਮੈਂ ਆਪਣੀਆਂ ਸਕਿੱਲ 'ਤੇ ਕੰਮ ਕੀਤਾ, ਪੁਰਾਣੇ ਦੋਸਤਾਂ ਦੀ ਕੰਪਨੀ ਵਿੱਚ ਜੁਆਇਨ ਕਰ ਲਿਆ। ਪਹਿਲਾਂ ਪੰਦਰਾਂ ਹਜ਼ਾਰ ਤਨਖਾਹ ਨਾਲ ਸ਼ੁਰੂਆਤ ਹੋਈ, ਫਿਰ ਪ੍ਰਮੋਸ਼ਨ ਮਿਲੀ ਅਤੇ ਹੁਣ ਮੈਂ ਮੈਨੇਜਰ ਬਣ ਚੁੱਕੀ ਹਾਂ।" ਮਨੀਸ਼ ਦਾ ਗਲਾ ਸੁੱਕ ਗਿਆ। ਆਰਤੀ ਨੇ ਕਿਹਾ, "ਤੈਨੂੰ ਲੱਗਿਆ ਕਿ ਮੈਂ ਤੇਰੇ ਬਿਨਾਂ ਜੀ ਨਹੀਂ ਸਕਾਂਗੀ। ਪਰ ਮਨੀਸ਼, ਇਕੱਲੀ ਔਰਤ ਨਹੀਂ ਟੁੱਟਦੀ। ਟਾਈਮ ਮਿਲਣ 'ਤੇ ਉਹ ਆਪਣੇ ਆਪ ਨੂੰ ਫਿਰ ਤੋਂ ਬਣਾ ਲੈਂਦੀ ਹੈ।" ਇੰਨਾ ਸੁਣਨ ਦੇ ਬਾਅਦ ਵੀ ਮਨੀਸ਼ ਨੂੰ ਝਟਕਾ ਲੱਗਣਾ ਬਾਕੀ ਸੀ। ਆਰਤੀ ਨੇ ਕਿਹਾ, "ਅਤੇ ਹਾਂ, ਤੈਨੂੰ ਹੁਣ ਗੁਜ਼ਾਰਾ ਭੱਤਾ ਦੇਣ ਦੀ ਵੀ ਜ਼ਰੂਰਤ ਨਹੀਂ ਹੈ। ਮੈਂ ਕੋਰਟ ਵਿੱਚ ਪੇਪਰ ਦੇ ਚੁੱਕੀ ਹਾਂ ਕਿ ਮੈਨੂੰ ਕੁਝ ਨਹੀਂ ਚਾਹੀਦਾ। ਮੇਰੀ ਕਮਾਈ ਕਾਫ਼ੀ ਹੈ। ਮੈਂ ਕਿਸੇ 'ਤੇ ਬੋਝ ਨਹੀਂ ਬਣਨਾ ਚਾਹੁੰਦੀ।" ਮਨੀਸ਼ ਦੀਆਂ ਅੱਖਾਂ ਭਰ ਆਈਆਂ। ਉਸ ਨੇ ਹੌਲੀ ਜਿਹੇ ਕਿਹਾ, "ਆਰਤੀ, ਇਹ ਸਾਰਾ ਕੁਝ ਮੇਰੇ ਕਰਕੇ ਹੋਇਆ ਹੈ। ਮੈਂ ਗਲਤ ਸੀ।" ਆਰਤੀ ਨੇ ਮੁਸਕਰਾ ਕੇ ਕਿਹਾ, "ਸਾਡੀਆਂ ਦੋਨਾਂ ਦੀਆਂ ਗਲਤੀਆਂ ਸੀ। ਬੱਸ ਫ਼ਰਕ ਇੰਨਾ ਸੀ ਕਿ ਤੂੰ ਬਦਲਣਾ ਨਹੀਂ ਚਾਹੁੰਦਾ ਸੀ ਅਤੇ ਮੈਂ ਟੁੱਟਣਾ ਨਹੀਂ ਚਾਹੁੰਦੀ ਸੀ।" ਆਰਤੀ ਨੇ ਅੱਗੇ ਕਿਹਾ, "ਮੈਂ ਖੁਸ਼ ਹਾਂ ਮਨੀਸ਼, ਅਤੇ ਉਮੀਦ ਕਰਦੀ ਹਾਂ ਤੂੰ ਵੀ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿ।" ਮਨੀਸ਼ ਹੌਲੀ ਜਿਹੇ ਬੋਲਿਆ, "ਤੈਨੂੰ ਖੋ ਕੇ ਮੈਨੂੰ ਸਮਝ ਵਿੱਚ ਆ ਗਿਆ ਕਿ ਰਿਸ਼ਤਿਆਂ ਵਿੱਚ ਜ਼ਬਰਦਸਤੀ ਨਹੀਂ, ਬਲਕਿ ਸਾਥ ਚੱਲਣਾ ਜ਼ਰੂਰੀ ਹੁੰਦਾ ਹੈ।" ਆਰਤੀ ਨੇ ਦਰਵਾਜ਼ਾ ਬੰਦ ਕਰ ਦਿੱਤਾ। ਮਨੀਸ਼ ਲਿਫਟ ਤੱਕ ਗਿਆ। ਉਸ ਦਾ ਹਰ ਕਦਮ ਭਾਰੀ ਅਤੇ ਉਸ ਦੇ ਮਨ ਵਿੱਚ ਇੱਕ ਹੀ ਗੱਲ ਵਾਰ-ਵਾਰ ਆ ਰਹੀ ਸੀ, ਕਾਸ਼, ਮੈਂ ਉਸ ਨੂੰ ਸਮਝਿਆ ਹੁੰਦਾ। ਕਾਸ਼, ਮੈਂ ਉਸ ਨੂੰ ਸਮਝਿਆ ਹੁੰਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਧੰਨਵਾਦ ਜੀ।